ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਸਾਰੇ ਵਧੀਆ ਹੋਵੋਗੇ। ਤੇ ਵੀਰੇ ਅੱਜ ਆਪਾਂ ਤਵੀਆਂ ਨਾਲ ਕੰਮ ਸਟਾਰਟ ਕਰਨ ਲੱਗੇ ਸੀਗੇ। ਸਵਰਾਜ ਮਗਰ ਤਵੀਆਂ ਪਾਈਆਂ ਨੇ ਤੇ ਉਧਰ ਆਪਣੇ ਹਾਲੈਂਡ ਮਗਰ ਬਾਈ ਰੋਟਾਵੇਟਰ ਹੀ ਆ। ਤੇ ਤਵੀਆਂ ਦੇ ਬਾਈ ਐਵਰੇਜ ਤੁਹਾਨੂੰ ਦੱਸਦੇ ਆ, ਆਪਣੇ ਸਾਰੇ ਖੇਤ ਵਾਹੁਣ ਵਾਲੇ ਆ, 11-12 ਕਿੱਲੇ ਹੈਗੇ ਆ, ਯਾਨੀ 11 ਕਿੱਲੇ ਹੈਗੇ ਆ, ਉਹਨਾਂ 'ਚ ਦੱਸਦੇ ਆ ਤੁਹਾਨੂੰ ਕੀ ਐਵਰੇਜ ਨਿਕਲੂਗੀ। ਤੇ ਟੈਂਕੀ ਵੀਰੇ ਆਪਾਂ ਫੁੱਲ ਕਰਾ ਲਿਆਂਦੀ ਸੀਗੀ, ਰੈਡੀ ਕਰਾ ਲਿਆ, ਕਰੋ ਚੈੱਕ ਵੀਰੇ, ਜਮਾਂ ਫੁੱਲ ਆ ਬਾਈ ਟੈਂਕੀ। ਤੇ ਇਹਦੇ ਐਵਰੇਜ ਤੁਹਾਨੂੰ ਦੱਸਦੇ ਆ ਤਵੀਆਂ ਦੇ ਬਾਈ, 18 ਤਵੀਆਂ ਨੇ ਆਪਣੀਆਂ। ਅੱਗੇ ਵੀ ਤੁਹਾਨੂੰ ਦੱਸੀ ਐਵਰੇਜ ਆਪਾਂ, ਅੱਜ ਫੇਰ ਦੱਸਾਂਗੇ। ਜਿਹੜੇ ਪਲਾਓ ਕੀਤੇ ਸੀ ਬਾਈ ਖੱਤੇ ਆਪਣੇ 10-11 ਕਿੱਲੇ ਆ, ਇਹਨਾਂ ਦੇ ਤੁਹਾਨੂੰ ਐਵਰੇਜ ਦੱਸਾਂਗੇ ਹੁਣ ਵੀ ਕੀ ਐਵਰੇਜ ਨਿਕਲੂਗੀ ਤੇ ਕਿਵੇਂ ਚੱਲਣਗੀਆਂ, ਸਾਰਾ ਕੁਝ ਦੱਸਾਂਗੇ ਵੀਰੇ। ਲਓ ਵੀਰੇ ਕਰੋ ਜੀ ਇੱਕ ਚਲਾਤਾ ਬਾਈ ਤਵੀਆਂ ਤੇ, ਤੇ 2000 RPM ਤੇ ਚੱਲਦਾ ਬਾਈ ਦੂਜੇ ਮੀਡੀਅਮ ਗੇਅਰ ਦੇ ਵਿੱਚ। ਤੇ ਕਰੋ ਜੀ ਇੱਕ ਬਾਈ ਪਿੱਛੇ ਵੀ ਤਵੀਆਂ ਵੀ 18 ਤਵੀਆਂ ਬਾਈ ਪੂਰੀਆਂ ਵਧੀਆ ਖੋਲੀਆਂ ਹੋਈਆਂ ਨੇ, ਪੂਰੀਆਂ ਵਧੀਆ ਲੱਗਦੀਆਂ। ਤੇ ਐਵਰੇਜ ਤੁਹਾਨੂੰ ਦੱਸਾਂਗੇ ਤੇਲ ਦੀ। ਤੇ ਬਾਕੀ ਬਾਈ ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰੋ, ਟਰੈਕਟਰ ਦਾ ਐਨ ਦਾਣੇ ਗੰਢਦਾ ਫਿਰਦਾ, ਦੇਖ ਲਓ। ਖੇਤ ਵੀ ਨਾਲੇ ਗਿੱਲੇ ਆ ਬਾਈ ਪੂਰੇ ਆ, ਪੋਲੇ ਹੋਏ ਆ ਨਾਲੇ ਪੂਰੇ ਇਹਦੇ ਨਾਲ। ਉਹਦਾ ਵੀ ਦਿਖਾਵਾਂਗੇ ਹਾਲੈਂਡ ਦਾ ਵੀ ਤੁਹਾਨੂੰ। ਕਰੋ ਜੀ ਇੱਕ ਵੀਰੇ, ਤਵੀਆਂ ਪੂਰੀਆਂ ਵਧੀਆ ਲੱਗਦੀਆਂ, ਦੇਖ ਲਓ, ਕਰਦਾ ਨਾ ਦਾਣੇ ਗਿਣਦਾ। ਕਰੋ ਜੀ ਇੱਕ ਬਾਈ। ਲਓ ਵੀਰੇ ਮੈਂ ਉਧਰੋਂ ਪਰਲੇ ਖੇਤ 'ਚ ਬਾਈ ਮਾਰਦਾ ਰੋਟਾਵੇਟਰ ਤੇ ਬੰਦਾ ਆਪਣਾ ਲੱਗ ਗਿਆ ਮਾਰਨ ਤਵੀਆਂ। ਤੇ ਤੁਹਾਨੂੰ ਦੱਸਾਂਗੇ ਬਾਈ ਐਵਰੇਜ ਫਿਰ ਸਾਰੀ ਆ। ਸਾਰੇ ਆਪਣੇ ਹੈਗੇ ਆ ਬਾਈ 11 ਕਿੱਲੇ ਹੈਗੇ ਆ। ਲਓ ਵੀਰੇ ਕਰੋ ਚੈੱਕ, 2000 RPM ਤੇ ਚੱਲਦਾ ਬਾਈ, ਦੇਖੋ ਦਾਣੇ ਗਿਣਦਾ ਫਿਰਦਾ ਬਾਈ। ਬਾਈ ਕਹਿੰਦਾ ਸੀਗਾ ਇੱਕ ਵੀ 36 ਤਵੀਆਂ ਇੰਨੀਆਂ ਐ ਪਾ ਲਓ, ਇੰਨੀਆਂ ਪਾ ਲਓ। ਬਾਈ ਇਹ ਤਵੀਆਂ ਲਾਉਣੀਆਂ ਨੇ ਹਨਾ, 18 ਤਵੀਆਂ ਟਰੈਕਟਰ ਦੀ ਜਾਨ ਕੱਢ ਦਿੰਦੀਆਂ ਨੇ। ਜਾਂ ਪਹਾੜ ਜਾਂ ਤਵੀਆਂ ਕੋਈ ਵੀ ਚੀਜ਼ ਰੋਟਾਵੇਟਰ ਲਾਉਣੀ ਨਹੀਂ ਹੈਗੀ ਹੈ ਨਾ ਚੰਗੀ ਤਰ੍ਹਾਂ, ਫਿਰ ਜਿੰਨੀਆਂ ਮਰਜ਼ੀ ਪਾ ਲਓ ਵੀਰੇ। ਇਹ ਚੰਗੀ ਤਰ੍ਹਾਂ ਆਪਾਂ ਵਧੀਆ ਵਾਹੀ ਕਰਨੀ ਹੈ ਬਾਈ, 18 ਤਵੀਆਂ ਹੀ ਟਰੈਕਟਰ ਨੂੰ ਬਹੁਤ ਨੇ ਇਹਨੂੰ। 55 ਪਾਵਰ ਹੈ ਜੀ ਟਰੈਕਟਰ ਦੀ, 18 ਤਵੀਆਂ ਹੀ ਵਾਧੂ ਆ। ਉਹ ਦੇਖ ਲਓ ਮਿੱਟੀ ਭਰ ਭਰ ਆਉਂਦੀ ਹੈ ਬਾਈ ਪੂਰੀ, ਪੂਰੀਆਂ ਲਾਉਨੇ ਆਪਾਂ ਤਾਂ ਬਾਈ। ਹਲ ਹੋ ਗਏ ਤਵੀਆਂ ਰੋਟਾਵੇਟਰ। ਬਾਈ ਕਹਿੰਦਾ ਸੀਗਾ ਇੰਨੀਆਂ ਐ ਕਰਕੇ ਇੰਨੇ ਹਲ ਪਾਉਣੇ ਸੀ, ਇੰਨਾ ਰੋਟਾਵੇਟਰ ਐਡਾ ਪਾਉਣਾ ਸੀ ਐ।
ਲੋ ਵੀਰੇ, ਚੱਲਦਾ ਵਾ ਬਾਈ ਕੰਮ। ਉਧਰ ਰੋਟਾਵੇਟਰ ਦੇ ਥੋੜੇ ਜਿਹੇ ਗੇੜੇ ਰਹਿੰਦੇ ਸੀ ਬਾਈ, ਮੈਂ ਲਾਇਆ ਆ। ਤੇ ਇੱਧਰ ਤਵੀਆਂ ਚੱਲਦੀਆਂ ਨੇ ਤੇ ਮੈਂ ਬਾਈ ਆਲੂ ਵਾਲੀ ਮਸ਼ੀਨ ਜਾਨੂੰ ਪਾ ਕੇ ਲਿਆਉਣਾ ਵਾ। ਤੇ ਆਪਣੀ ਖੜੀ ਆ ਪਟਾਰੀ ਬਾਈ, ਤੇ ਉੱਥੋਂ ਪਾ ਕੇ ਲਿਆਉਣੇ ਆ, ਚਾਚੇ ਦੇ ਖੜੀ ਆ। ਤੇ ਜਾਨੂੰ ਫਿਰ ਆ ਕੇ ਤੁਹਾਨੂੰ ਦਿਖਾਵਾਂਗੇ। ਬਾਈ ਨੇ ਬਾਈ ਪਰਲੇ ਉਹ 2 ਕਿੱਲਿਆਂ 'ਚ ਮਾਰਤੀਆਂ ਤਵੀਆਂ ਤੇ ਇੱਧਰਲੇ ਆ 2 ਕਿੱਲਿਆਂ ਵਾਲੇ ਘੇਰੇ 'ਚ ਲੱਗ ਗਿਆ। ਤੇ ਬਾਕੀ ਪਰੇ ਕਰਨੇ ਆ, ਫਿਰ ਤੁਹਾਨੂੰ ਦਿਖਾਵਾਂਗੇ ਆ ਕੇ, ਬਾਕੀ ਦਿਖਾਉਣੇ ਆ। ਦੇਖੋ ਵੀਰੇ ਚੱਲਦਾ ਸਵਰਾਜ, ਤਵੀਆਂ 18 ਦੇ ਬਾਈ, ਪੂਰਾ ਵਧੀਆ ਚੱਲਦਾ ਬਾਈ, ਕਰੋ ਚੈੱਕ। ਇਹ ਬਾਈ ਆਪਣੇ ਹਨਾ 2 ਕਿੱਲੇ ਇੱਕ ਵਾਰ ਵਾਹਤੇ, ਹੁਣ ਬਾਈ ਆਹ 2 ਕਿੱਲਿਆਂ 'ਚ ਲੱਗਿਆ ਵਾ ਤੇ ਮੈਂ ਇਹਨੂੰ ਕਿਹਾ ਵੀ ਦੋ ਹੋਰ ਹੀ ਲਾ ਦੇ, ਵਧੀਆ ਖੱਤੇ ਹਨਾ ਭੁਰ ਜਾਣਗੇ। ਤੇ ਇਹ ਤੋਂ ਬਾਅਦ 'ਚ ਦੋ ਹੋਰ ਲਾਊਗਾ ਤੇ ਬਾਕੀ ਤੁਹਾਨੂੰ ਆ ਕੇ ਫਿਰ ਦਿਖਾਉਣੇ ਆਪਾਂ ਬਾਈ, ਤੇਲ ਦੀ ਐਵਰੇਜ ਦੱਸਾਂਗੇ। ਲੋ ਵੀਰੇ, ਇੱਧਰ ਆਪਣੇ ਬੰਦੇ ਬਾਈ ਜੋਤੀ ਆਲੂ ਨੂੰ ਲੱਗੇ ਦਵਾਈ ਲਾਉਣ।
मेरा वाला भी भेज दीजिएगा पब्लिक प्लाट में।
ਟ੍ਰੀਟਮੈਂਟ ਚੱਲਦਾ ਬਾਈ।
खा रहा आलू।
ਲੋ ਵੀਰੇ, ਕਰੋ ਚੈੱਕ ਬਾਈ, ਦੋ ਹੋਰ ਲੱਗ ਗਿਆ ਬਸ, ਆਹ ਖੱਤੇ 'ਚ ਥੋੜੇ ਹੀ ਗੇੜੇ ਰਹਿ ਗਏ। ਤੇ ਦੇਖੋ ਵੀਰੇ, ਜਮਾਂ ਕਿਤੇ ਪਰਾਲੀ ਨਹੀਂ ਬਾਈ ਦੀਂਹਦੀ, ਸਾਰੀ ਪਰਾਲੀ ਆਪਾਂ ਵਿੱਚ ਹੀ ਵਾਹੁੰਦੇ ਆ ਬਾਈ। ਕਰੋ ਚੈੱਕ ਬਾਈ, ਕਿਤੇ ਦਿਖਾ ਦਿਓ ਪਰਾਲੀ ਦੀਂਹਦੀ ਹੋਵੇ। ਐਨ ਤਵੀਆਂ ਨਾਲ ਜਮਾਂ ਹੀ ਮਾੜੀ ਮੋਟੀ ਜਿਹੜੀ ਸੀਗੀ ਬਾਈ, ਉਹ ਵੀ ਕੁਤਰਾ ਹੋ ਗਈ, ਵਧੀਆ ਬਣ ਗਿਆ ਖੱਤਾ ਪੂਰਾ। ਹੁਣ ਹਲਾਂ ਨਾਲ ਸਾਈਡਾਂ ਸੂਡਾਂ ਦੇ ਬੰਨੇ ਜਿਹੜੇ ਉਹ ਰਹਿ ਜਾਂਦੇ ਆ ਨਾ, ਉਹ ਲਾਵਾਂਗੇ ਗੇੜੇ, ਫਿਰ ਰੋਟਾਵੇਟਰ ਮਾਰ ਕੇ ਬੀਜਦੇ ਆ। ਕੱਲ੍ਹ ਨੂੰ ਆਲੂ ਬੀਜਣੇ ਸਟਾਰਟ ਕਰਾਂਗੇ ਵੀਰੇ, ਤੇ ਦਿਖਾਵਾਂਗੇ ਤੁਹਾਨੂੰ ਫਿਰ ਸਾਰਾ ਪ੍ਰੋਸੈਸ ਆਪਾਂ ਆਲੂਆਂ ਵਾਲਾ ਵੀ। ਕਰੋ ਚੈੱਕ ਬਾਈ, ਪੂਰੇ ਵਧੀਆ ਬਣ ਗਏ ਵੀਰੇ ਖੇਤ। ਕਰੋ ਚੈੱਕ ਪਰਾਲੀ ਬਾਈ, ਦੇਖ ਲਓ ਵਿੱਚ ਹੀ ਆਪਾਂ ਸਾਰੀ ਆ ਦੱਬਤੀ, ਪੂਰਾ ਵਧੀਆ ਬਣ ਗਿਆ। ਇਦੂੰ ਬਾਅਦ 'ਚ ਬਾਈ ਉਹ ਪਰਲਾ ਇੱਕ ਵਾਰ ਵਾਹਤਾ ਸੀ ਬਾਈ ਨੇ, ਤੇ ਉਹਨੂੰ ਵੀ ਦੋ ਹੋਰ ਲਾਉਨੇ ਆ, ਉਦੂੰ ਬਾਅਦ ਚ ਦਿਖਾਉਣੇ ਆ ਫਿਰ ਤੁਹਾਨੂੰ ਐਵਰੇਜ ਦੱਸਾਂਗੇ ਨਾਲੇ ਤੇਲ ਦੀ ਸਾਰੀ। ਬਾਕੀ ਵੀਰੇ ਦੱਸਿਓ ਕਮੈਂਟਾਂ 'ਚ ਬਈ ਤੋਰਾ ਕਿਵੇਂ ਆ ਸਵਰਾਜ ਦਾ ਆਪਣੇ ਆ, ਦੂਜੇ ਮੀਡੀਅਮ ਚੱਲਦਾ ਬਾਈ 2000 RPM ਤੇ। ਕਰੋ ਚੈੱਕ ਫਿਰ ਵੀਰੇ, ਦੇਖੋ ਮਾਰਦਾ ਕੱਢ ਕੱਢ ਮਿੱਟੀ ਬਾਈ। ਪੂਰੀਆਂ ਬਾਈ ਤਵੀਆਂ ਵਧੀਆ ਖੋਲੀਆਂ ਹੋਈਆਂ ਆਪਣੀਆਂ। ਕਰੋ ਚੈੱਕ ਵੀਰੇ। ਲਓ ਵੀਰੇ, ਪੁੱਠੇ ਗੇੜੇ ਲਾਉਣ ਲੱਗ ਗਏ ਜੀ, ਬਾਈ ਚਾਹ ਪੀਣ ਲੱਗ ਗਿਆ ਜੀ, ਕਹਿੰਦਾ ਚੱਲ ਤੂੰ ਲਾ ਦੇ ਜਾਨੂੰ ਪੁੱਠੇ ਗੇੜੇ। ਕਰੋ ਚੈੱਕ ਬਾਈ, ਪੁੱਠੇ ਗੇੜਿਆਂ ਨਾਲ ਆਏ ਆ ਬਾਈ, ਖੇਤ ਪੂਰਾ ਵਧੀਆ ਪੱਧਰ ਜਿਹਾ ਹੋ ਜਾਂਦਾ, ਸਾਈਡਾਂ ਤੋਂ ਉੱਚਾ ਨੀਵਾਂ ਜਿਹੜਾ ਹੁੰਦਾ ਵਾ, ਇਹ ਜ਼ਰੂਰ ਲਾਉਣੇ ਚਾਹੀਦੇ ਆ ਬਾਈ ਪੁੱਠੇ ਗੇੜੇ। ਦਿਖਾਉਣੇ ਆ ਅੱਗੇ ਬਾਕੀ ਤੁਹਾਨੂੰ ਬਾਈ। ਲਓ ਵੀਰੇ, ਕਰੋ ਚੈੱਕ, ਤੇਲ ਵਾਲੀ ਸੂਈ ਬਾਈ ਥੋੜੀ ਜਿਹੀ ਹਿੱਲੀ ਆ ਇਹ। ਤੇ ਕਰੋ ਚੈੱਕ ਵੀਰੇ, ਪੁੱਠੇ ਗੇੜਿਆਂ ਨਾਲ ਪੂਰਾ ਪੱਧਰ ਹੋ ਗਿਆ, ਦੇਖ ਲਓ ਖੇਤ। ਦੋ ਗੇੜੇ ਬਾਈ ਪੁੱਠੇ ਜ਼ਰੂਰ ਲਾਇਆ ਕਰੋ, ਤਵੀਆਂ ਨਾਲ ਵਾਹੁੰਦੇ ਆ ਜਦੋਂ ਆਪਾਂ, ਐਨ ਨਾਲੇ ਸਾਈਡਾਂ ਸੂਡਾਂ ਦੇ ਜਿੱਥੇ ਤਵੀਆਂ ਘੱਟ ਲੱਗਦੀਆਂ, ਵੱਢਿਆ ਜਾਂਦਾ ਵਧੀਆ।
ਲਓ ਵੀਰੇ, ਆਹ ਖੇਤ ਦੇ ਵਿੱਚ ਬਾਈ ਦੋਹਰ ਲਾਉਣ ਲੱਗ ਗਏ। ਉਹ ਪਰਲੇ 2 ਕਿੱਲਿਆਂ 'ਚ ਦੋਹਰ ਲੱਗ ਗਿਆ ਤੇ ਲਾਉਨੇ ਆ ਵੀਰੇ, ਦਿਖਾਉਨੇ ਆ ਫਿਰ ਤੁਹਾਨੂੰ ਇਹ 'ਚ ਵੀ ਲਾ ਕੇ। ਲਓ ਵੀਰੇ, ਤੇਲ ਵਾਲੀ ਸੂਈ ਇਹ ਦੇਖ ਲਓ ਵੀਰੇ, ਉਰੇ ਹੀ ਆਈ ਆ ਆਪਣੇ। 2 ਕਿੱਲਿਆਂ 'ਚ ਉਧਰ ਦੋਹਰ ਲੱਗ ਗਿਆ ਬਾਈ, ਤੇ ਇਹਨਾਂ 'ਚ ਵੀ ਸਮਝ ਲਓ ਅੱਧੇ ਕਿੱਲੇ 'ਚ ਤਾਂ ਲੱਗ ਗਿਆ ਦੋਹਰ, ਬਾਕੀ ਕਿੱਲੇ 'ਚ ਹੀ ਰਹਿ ਗਿਆ। ਤੇ ਤੁਹਾਨੂੰ ਦੱਸਾਂਗੇ ਐਵਰੇਜ ਬਾਈ। ਤੇ ਬਾਈ ਨੇ ਚਾਹ ਚੂ ਪੀ ਲਈ ਸੀ ਤੇ ਹੁਣ ਮੈਂ ਦੇਖਦਾ ਦੂਜੇ ਹਾਲੈਂਡ ਮਗਰ ਹਲ ਪਾ ਕੇ ਇਹਦੇ ਖੂੰਜੇ ਖਾਂਜੇ ਲਾ ਦਿੰਨੇ ਆ। ਕਰੋ ਚੈੱਕ ਵੀਰੇ, ਪੂਰੇ ਵਧੀਆ ਬਾਈ ਬਣ ਕੇ ਚੱਲੇ ਖੇਤ ਦੋਹਰ ਤਵੀਆਂ ਨਾਲ। ਚਲੋ ਦਿਖਾਉਣੇ ਆ ਬਾਕੀ ਬਾਈ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ। ਲਓ ਵੀਰੇ, ਬਾਈ ਇੱਧਰ ਆਪਣੇ 3 ਕਿੱਲੇ ਵਾਲੇ ਘੇਰੇ ਦੇ ਵਿੱਚ ਲੱਗ ਗਿਆ ਬਾਈ ਤਵੀਆਂ ਮਾਰਨ, ਉੱਧਰ 4 ਕਿੱਲਿਆਂ 'ਚ ਨਿਬੜ ਗਿਆ, ਦੋਹਰ ਲੱਗ ਗਿਆ। ਕਰੋ ਚੈੱਕ ਬਾਈ, ਚੱਲਦਾ ਫਿਰ ਝੋਟਾ Swaraj ਆਪਣਾ 855। ਦੇਖੋ ਐਨ ਵਧੀਆ ਬਾਈ ਚੱਲ ਰਿਹਾ ਵਾ। ਕਰੋ ਚੈੱਕ, ਕਰੋ ਚੈੱਕ ਵੀਰੇ, ਫਿਰਦਾ ਨਾ ਦਾਣੇ ਗਿਣਦਾ ਦੇਖੋ। ਬਾਕੀ ਤੁਹਾਨੂੰ ਡੀਜ਼ਲ ਐਵਰੇਜ ਬਾਈ ਦੱਸਾਂਗੇ ਸਾਰੀ ਆਪਾਂ। ਉਹ ਪਰੇ ਆਪਣੇ ਕਹਿ ਲਓ 2 ਤੇ 1 3, 3.5 ਕਿੱਲੇ ਬਾਈ ਰਹਿੰਦੇ ਇਹ ਤੋਂ ਬਾਅਦ 'ਚ ਹੋਰ, ਇਹ 'ਚ ਦੋ ਹੋਰ ਲਾਊ ਬਾਈ ਤੇ ਤੁਹਾਨੂੰ ਦਿਖਾਉਣੇ ਆ। ਲਓ ਵੀਰੇ, ਆਲੂ ਵਾਲੀ ਮਸ਼ੀਨ ਬਾਈ ਆਪਾਂ ਲੈ ਆਏ ਸੀ, ਬਟਾਰੀ ਸੀ ਆਪਣੇ ਚਾਚੇ ਦੇ ਠੀਕ ਵੀਰੇ, ਤੇ ਜਾ ਕੇ ਉੱਥੇ ਦਿਖਾਉਣੇ ਆ ਤੁਹਾਨੂੰ। ਉੱਥੇ ਤਵੀਆਂ ਵੀ ਚੱਲਦੀਆਂ ਨੇ ਆਪਣੀਆਂ, ਵੀ ਕਿੰਨੇ ਖੱਤੇ ਰਹਿ ਗਏ, ਜਾ ਕੇ ਦਿਖਾਉਣੇ ਆ ਤੁਹਾਨੂੰ ਉੱਥੇ ਮੋਟਰ ਤੇ ਕੀ ਐਵਰੇਜ ਨਿਕਲਦੀ ਆ ਤੇਲ ਦੀ। ਬਾਈ ਦਾ ਆਇਆ ਸੀ ਫੋਨ, ਕਹਿੰਦਾ ਜੀ 2 ਕਿੱਲੇ ਰਹਿ ਗਏ ਬਸ। ਲਓ ਵੀਰੇ, ਲਿਆਂਦੀ ਸੀ ਆਪਾਂ ਬਾਈ ਆਲੂ ਵਾਲੀ ਮਸ਼ੀਨ ਤੇ ਕੱਲ ਨੂੰ ਬਾਈ ਕਰਾਂਗੇ ਸਟਾਰਟ ਆਲੂ ਬਿਜਾਈ ਦਾ ਕੰਮ ਤੇ ਤੁਹਾਨੂੰ ਫਿਰ ਦਿਖਾਵਾਂਗੇ ਮਸ਼ੀਨ ਦੀ ਪਰਫਾਰਮੈਂਸ ਦਿਖਾਵਾਂਗੇ ਬਾਈ। ਸੁਖਦੇਵ ਵਾਲਿਆਂ ਦੀ ਹੈ, ਮੁੱਲਾਪੁਰ ਵਾਲਿਆਂ ਦੀ, ਬਹੁਤ ਵਧੀਆ ਆਲੂ ਬੀਜਦੀ ਆ ਬਾਈ, ਟਾਇਰਾਂ ਵਾਲੀ ਆ, 30 ਇੰਚੀ ਵੱਟ ਵਾਲੀ। ਤੇ ਬਾਕੀ ਤੁਹਾਨੂੰ ਫਿਰ ਦਿਖਾਵਾਂਗੇ ਅੱਗੇ ਆਪਾਂ ਵੀਡੀਓ ਦੇ ਵਿੱਚ ਵੀ ਆਲੂ ਦੀ ਬਿਜਾਈ ਕਿਵੇਂ ਕਰਦੀ ਹੈ। ਬਹੁਤ ਵਧੀਆ ਬਿਜਾਈ ਕਰਦੀ ਹੈ ਵੀਰੇ। ਤੁਸੀਂ ਬਾਕੀ ਵੀਡੀਓ 'ਚ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਹਾਂ ਆਲੂ ਦੀ ਬਿਜਾਈ ਵਾਲੀਆਂ ਸਾਰੀਆਂ ਗਾਹਾਂ ਅੱਗੇ ਵੀਡੀਓ ਦੇਖਣ ਲਈ। ਲਓ ਵੀਰੇ, ਚੱਲਦਾ ਬਾਈ ਦਾ ਕੰਮ ਤੇ ਬਾਈ ਨੇ ਬਾਈ ਪਰੇ ਉਹ 3 ਕਿੱਲੇ ਵਾਲੇ ਘੇਰੇ ਜਦੋਂ ਵਾਹੁੰਦਾ ਸੀ, ਆਪਾਂ ਚਲੇ ਗਏ ਸੀ ਮਸ਼ੀਨ ਲੈਣ, ਉਹ ਵੀ ਦੋਹਰ ਲਾਤਾ ਸੀ ਤੇ ਪਰੇ ਸੀਗੇ 2.25 ਕਿੱਲੇ ਤੇ ਉਹ ਵੀ ਦੋਹਰ ਲਾਤੇ ਬਾਈ। ਉਦੋਂ ਬਾਅਦ 'ਚ ਨਾ ਟੈਂਕੀ ਡੈਡੀ ਫੁੱਲ ਕਰਾ ਕੇ ਲਿਆਇਆ ਤੇ ਮੈਂ ਪੁੱਛਿਆ ਸੀ 4300 ਦਾ ਬਾਈ ਤੇਲ ਪਿਆ ਸੀ। ਆਹ ਦੇਖ ਲਓ ਟੈਂਕੀ ਹੁਣ ਫੁੱਲ ਆ ਬਾਈ, ਤੇ ਉਹੀ 49 ਲੀਟਰ ਤੇਲ ਖਾਦਾ ਬਾਈ ਇਹਨੇ, ਯਾਨੀ ਕਿ ਬਾਕੀ ਆਹ ਦੇਖ ਲਓ ਵੀ ਆਹ ਸਵਾ ਕਿੱਲਾ ਵਾ। ਬਾਕੀ ਇਹ 'ਚ ਦੇਖ ਤੁਹਾਨੂੰ ਦੱਸਦੇ ਆ ਆਈਡੀਆ ਲਾ ਕੇ ਵੀ ਇਹ 'ਚ ਕਿੰਨਾ ਕੁ ਲੱਗੂਗਾ ਹੋਰ ਵੀ 49 50 ਲੀਟਰ, ਚਲੋ ਮੰਨ ਲਓ 50 ਲੀਟਰ ਖਾਦਾ ਯਾਨੀ ਕਿ ਇਹਨੇ ਉਹ ਪਰੇ।
ਇਹਨੇ ਵੀਰੇ 50 ਲੀਟਰ ਤੇਲ ਖਾਧਾ ਵਾ ਵੀ ਆਪਣੇ 3 ਤੇ 2 5 6 7 8 9, 9.25 ਕਿੱਲਿਆਂ 'ਚ ਬਾਈ ਉਹੀ। ਹੁਣ ਬਾਕੀ ਆ ਸਵਾ ਕਿੱਲਾ ਇਹ ਆ ਬਾਈ, ਦੇਖਦੇ ਆ ਵੀ ਇਹ 'ਚ ਕਿੰਨਾ ਖਾਂਦਾ ਵਾ। 50 ਲੀਟਰ ਤੇਲ ਖਾਧਾ ਦੇਖ ਲਓ ਉਹ 'ਚ। ਬਾਕੀ ਇਹ ਚੱਲਦਾ ਵੀਰੇ ਕੰਮ ਤਵੀਆਂ ਦਾ, ਦੇਖੋ ਕਰੋ ਚੈੱਕ ਬਾਈ, ਐਨ ਪੂਰੇ ਵਧੀਆ ਬਣ ਚੱਲੇ ਬਾਈ ਖੱਤੇ। ਤਵੀਆਂ ਜ਼ਰੂਰ ਯਾਰ ਮਾਰਨੀਆਂ ਚਾਹੀਦੀਆਂ ਵੈਸੇ, ਮਾੜੀ ਮੋਟੀ ਜਿਹੜੀ ਹੁੰਦੀ ਆ ਪਰਾਲੀ ਇਹ ਵੀ ਵੱਢੀ ਜਾਂਦੀ ਆ, ਨਾਲੇ ਖੱਤੇ ਵਧੀਆ ਭੁਰ ਜਾਂਦੇ ਆ, ਬਰੀਕ ਹੋ ਜਾਂਦੇ ਆ। ਜੇ ਦੋ ਹੋਰ ਲਾਵਾਂਗੇ ਬਾਈ ਤੇ ਦਿਖਾਉਣੇ ਆ ਫਿਰ ਤੁਹਾਨੂੰ। ਉਹੀ ਵੀਰੇ 5.5 ਲੀਟਰ ਤੇਲ ਦੀ ਔਸਤ ਪਾਈ ਆ ਬਾਈ ਕਿੱਲੇ ਦੇ ਵਿੱਚ ਦੋ ਹੋਰ ਲਾ ਕੇ, ਯਾਨੀ ਕਿ ਦੋ ਹੋਰ ਦੇ ਵਿੱਚ ਕਿੱਲੇ 'ਚ 5.5 ਲੀਟਰ ਤੇਲ ਖਾਧਾ ਵਾ, 50 ਲੀਟਰ ਖਾਧਾ, ਬਾਕੀ ਇਹ 'ਚ ਖਾਜੂ। ਚੱਲ ਹੁਣ ਆਏ ਆ, ਹੁਣ ਤਾਂ ਟੈਂਕੀ ਫਿਰ ਬਾਅਦ ਚੋਂ ਹੀ ਫੁੱਲ ਕਰਾਵਾਂਗੇ ਜੋ ਖਾਲੀ ਹੋਊ। ਮੈਂ ਇੰਨੇ ਕੁ ਲਈ ਤਾਂ ਕਰਾਉਣ ਨਹੀਂ ਲੱਗੇ, ਊਂ ਉਹਦਾ ਆਪਾਂ ਆਈਡੀਆ ਲਾ ਲਿਆ ਉਹੀ ਵੀ 9 ਕਿੱਲਿਆਂ 'ਚ ਫੇਰਿਆ ਵਾ ਵੀ 5.5 ਲੀਟਰ ਤੇਲ ਖਾਧਾ ਵਾ ਵੀ, ਯਾਨੀ ਕਿ ਅੱਗੇ ਵੀ ਬਾਈ ਇੰਨਾ ਕੀ ਤੇਲ ਖਾਧਾ ਹੀ ਮੈਨੂੰ ਲੱਗਦਾ 5.5 6 ਲੀਟਰ ਹੀ ਅੱਗੇ ਖਾਧਾ ਸੀ। ਅੱਗੇ ਆਪਾਂ ਬਲੌਗ ਪਾਏ ਜਦੋਂ ਆਪਣੇ ਆ ਚੌਲਾਂ ਤੋਂ ਪਹਿਲਾਂ ਵਾਹੀ ਕਰਦੇ ਹੁੰਦੇ ਆ ਜਦੋਂ, ਵੀ ਵਧੀਆ ਐਵਰੇਜ ਦਿੰਦਾ ਬਾਈ ਟਰੈਕਟਰ। ਨਾਲੇ ਖੇਤ ਵੀ ਬਾਈ ਆਏ ਆ ਗਿੱਲੇ ਆ, ਪੂਰੀ ਗਿੱਲ ਆ, ਦੇਖ ਲਓ ਖੱਤਿਆਂ 'ਚ ਤਵੀਆਂ ਵੀ ਵਧੀਆ ਪੂਰੀਆਂ ਖੋਲੀਆਂ ਹੋਈਆਂ, ਦੇਖ ਲਓ ਆਉਂਦੀ ਆ ਮਿੱਟੀ ਭਰ ਕੇ ਪੂਰੀ, ਵਧੀਆ ਐਵਰੇਜ ਦਿੱਤੀ ਆ ਵੀਰੇ। ਬਾਕੀ ਆ ਚੱਲ ਵਾਹੁੰਦੇ ਆ, ਦਿਖਾਉਣੇ ਆ ਫਿਰ ਤੁਹਾਨੂੰ ਵੀਰੇ। ਲਓ ਵੀਰੇ ਇੱਕ ਵਾਰ ਤਾਂ ਵੱਜ ਗਈਆਂ ਤਵੀਆਂ, ਬਸ ਦੋ ਹੋਰ ਬਾਈ ਲਾਊਗਾ ਬਾਈ, ਦੱਸਦੇ ਆ ਤੁਹਾਨੂੰ ਵੀਰੇ। ਲਓ ਵੀਰੇ ਆਪਣੇ ਨਿਬੜ ਗਏ ਸੀ ਬਾਈ ਕੰਮ, ਆ ਖੇਤ ਲੱਗ ਗਿਆ ਦੋ ਹੋਰ। ਤੇ ਕਰੋ ਚੈੱਕ ਬਾਈ, ਤੇਲ ਦੀ ਟੈਂਕੀ ਜਮਾਂ ਹੀ ਮਾੜੀ ਜਿਹੀ ਹਿੱਲੀ ਆ, ਕੋਈ 5.5 ਲੀਟਰ ਦੀ ਔਸਤ ਪਈ ਆ ਵੀਰੇ ਕਿੱਲੇ ਦੇ ਵਿੱਚ ਦੋ ਹੋਰ ਲਾ ਕੇ ਬਾਈ, ਤੇ ਵਧੀਆ ਬਣ ਗਏ ਐਨ ਖੇਤ ਬਾਈ। ਹੁਣ ਤਵੀਆਂ ਇਕੱਠੀਆਂ ਕਰਦੇ ਆ। ਤੇ ਲਓ ਵੀਰੇ ਆਪਣਾ ਕੰਪਨੀ ਵਾਲਾ ਆਲੂ ਵੀਰੇ ਆ ਗਿਆ, ਕੰਪਨੀ ਵਾਲਾ ਵੀ ਆ ਗਿਆ ਵੀਰੇ, ਟਰੱਕ ਆ ਗਿਆ। 480 ਨਹੀਂ 85 ਬੋਰੀਆਂ ਨੇ ਬਾਈ, ਤੇ ਦਾ ਲਾਉਣੇ ਆ ਬਾਈ, ਫਿਰ ਗੱਡੀ ਲਵਾਉਣੇ ਆ ਆਹ ਇੱਥੋਂ ਮੋੜ ਤੋਂ ਪਰੇ, ਤੇ ਲਾ ਕੇ ਤੁਹਾਨੂੰ ਦਿਖਾਵਾਂਗੇ ਬਾਈ ਵੀ ਆਪਾਂ ਸਾਰਾ ਵੀ ਕਿਹੜਾ ਬੀਜ ਆ, ਕਿਵੇਂ ਆ ਬੀਜ, ਸਾਰਾ ਦੱਸਾਂਗੇ ਤੁਹਾਨੂੰ। ਚੱਲ ਚੱਲ ਬਾਈ, ਜਾਣ ਦੇ ਜਾਣ ਦੇ। ਲਓ ਵੀਰੇ ਬੀਜ ਲਾਉਣ ਲੱਗੇ ਹੋਏ ਆ ਬਾਈ ਆਲੂਆਂ ਵਾਲਾ, ਉਹ ਲਾਤੀ ਪਰੇ ਬਾਈ, 200 ਬੋਰੀ ਤਾਂ ਅਸੀਂ ਲਾਤੀ। ਤੇ ਆਹ ਕਰੋ ਚੈੱਕ ਵੀਰੇ, ਇੱਧਰ ਲਾਉਨੇ ਆ ਗੱਡੀ ਤੇ ਮੈਂ ਉੱਤੋਂ ਸਿੱਟੀ ਜਾਂਦਾ ਬੋਰੀਆਂ। ਥੱਲੇ ਬੰਦੇ ਆਪਣੇ ਹੈਗੇ ਆ 2 ਤੇ 2 4 5 6 ਬੰਦੇ ਥੱਲੇ ਹੈਗੇ ਆ ਬਾਈ। ਰਹਿ ਗਈਆਂ ਸਾਡੀਆਂ 2 ਤੇ 2 4 1 5 ਧਾਂਕਾਂ ਰਹਿ ਗਈਆਂ ਬਾਈ, ਛੇਵੀਂ ਚੱਲਦੀ ਆ, ਪਿੱਛੇ ਤਿੰਨ ਲਾਤੀਆਂ। ਉਹ ਜਾਣੀ ਕਿ ਆਪਣੀ 500 ਤੋਂ 13 ਕੁ ਬੋਰੀਆਂ ਘੱਟ ਨੇ ਵੀਰੇ। ਲਾਉਨੇ ਆ ਬਸ ਫਿਰ ਦਿਖਾਉਨੇ ਆ ਵੀਰੇ ਤੁਹਾਨੂੰ। ਉਹਦੇ ਪਰੇ ਲਾਈ ਜਾਂਦੇ ਆ, ਇੱਕ ਨਹੀਂ ਇੱਧਰ ਲਾ ਦਾਂਗੇ ਬਾਕੀ ਵੀ। ਉਹ ਮਸ਼ੀਨ ਵੀ ਆਪਾਂ ਲਿਆਂਦੀ ਸੀਗੀ, ਫਿਰ ਕਰਾਂਗੇ ਸ਼ੁਰੂ ਇੱਕ ਅੱਧੇ ਦਿਨ ਤੱਕ। ਕੱਲ੍ਹ ਨੂੰ ਖੇਤ ਖੂਤ ਤਿਆਰ ਕਰਕੇ ਸਾਰੇ। ਮਾਰਦਾ ਤਾਂ ਪਲਟਾ ਪਲਟਾ, ਇਹ ਮਾਰਦਾ ਤੂੰ ਕਿ ਪਲਟਾ ਪਲਟਾ ਬੋਰੀਆਂ ਲਾਤੀਆਂ। ਧਾਂਕਾਂ ਚਾਰ ਰਹਿ ਗਈਆਂ ਨਾ।
ਲਓ ਵੀਰੇ, ਆਪਣੇ ਟਰੱਕ ਬਾਈ ਲੈ ਗਿਆ ਤੇ 500 ਬੋਰੀ ਦੇ ਲਵੇ ਸੀ ਬਾਈ। ਆਹ ਬੰਦਿਆਂ ਨੇ ਲਾਈ ਆ, ਦੋ ਬੰਦੇ ਇਹ ਨੇ, ਦੋ ਆਪਣੇ ਇੱਧਰ ਬੰਦੇ, ਚਾਰਾਂ ਨੇ ਬਾਈ 1.5 ਘੰਟੇ 'ਚ 500 ਬੋਰੀ ਲਾਤੀ। ਦੇਖ ਲਓ, ਮੈਂ ਕਿਹਾ ਚੱਕ ਤੇ ਫੱਟੇ ਬਾਈ ਪੂਰੇ ਇਹਨਾਂ ਨੇ। ਦੇਖ ਲਓ, ਇੱਥੋਂ ਬੋਰੀਆਂ ਦੀ ਧਾਂਕ ਆ ਸਾਰੀ, 1.5 ਘੰਟੇ 'ਚ ਤਾਂ ਲਾਤੀ ਬਾਈ ਸਾਰੀ ਗੱਡੀ। 500 ਬੋਰੀ ਦੀ ਸੀ, 10 13 ਬੋਰੀਆਂ ਘੱਟ ਸੀ ਬਸ 500 'ਚ। ਦੋ ਬੰਦੇ ਇਹ ਨੇ, ਦੋ ਉਹ ਨੇ। ਬਹੁਤ ਬਾਈ ਬੰਦਿਆਂ ਨੇ ਹਿੰਮਤ ਮਾਰੀ ਯਾਰ। ਦੇਖੋ ਐਨ ਨਾਲੇ ਵਧੀਆ ਚਿਣੀਆਂ ਪਈਆਂ ਨੇ ਬੋਰੀਆਂ। ਆਹਾ ਚੱਲ ਅਸੀਂ ਇਹਨਾਂ ਨੂੰ ਕਹਿਤਾ ਵੀ ਕੋਈ ਨਹੀਂ, ਉਹ ਮੂਹਰੋਂ ਚੱਕ ਕੇ ਲਿਆਉਂਦੇ ਸੀ, ਮਾੜੀਆਂ ਮੋਟੀਆਂ ਉਲਟੀਆਂ ਫੋਲਟੀਆਂ ਲਾਤੀਆਂ, ਕੋਈ ਚੱਕਰ ਨਹੀਂ, ਸਵੇਰੇ ਕੱਲ੍ਹ ਨੂੰ ਖੋਲ ਕੇ ਦਵਾਈ ਤਾਂ ਲਾਉਣ ਲੱਗ ਹੀ ਜਾਣਾ। ਬਸ ਚੱਕ ਤੇ ਫੱਟੇ ਬਾਈ ਉਹਨਾਂ ਨੇ। ਇੱਥੇ ਬੈਠੇ ਆ।
ਚਾਚਾ ਕਾ ਸਪੈਸ਼ਲ ਆਇਆ।
ਚਾਚਾ ਆਇਆ ਸਪੈਸ਼ਲ ਬਾਈ ਬਟਾਰੀ ਤੋਂ।
ਹਾਂ, ਗਿਣਤੀ ਕਰਨ।
ਗਿਣਤੀ ਕਰਨ। ਬਾਕੀ ਆ
ਫੁੱਦੂ ਝੂਠ ਬੋਲ ਜਾਂਦੇ ਆ, ਪਤਾ ਹੀ ਲੱਗਦਾ ਕਈ ਵਾਰ।
ਉਹਨਾਂ ਨੇ। ਬਾਕੀ ਮਿਲਦੇ ਆ ਬਾਈ ਤੁਹਾਨੂੰ ਸਵੇਰੇ, ਫਿਰ ਇਹਦਾ ਲਾਉਨੇ ਆ ਇਹਨੂੰ ਬੀਜ ਨੂੰ ਆਪਾਂ ਦਵਾਈ ਦਵੂਈ, ਦਿਖਾਉਨੇ ਆ ਫਿਰ ਤੁਹਾਨੂੰ।